ਆਪਰੇਸ਼ਨ ਇੱਕ ਦਾ ਰਿਜ਼ਲਟ ਦੱਸੋ ਪਹਿਲਾਂ, ਕੀ ਹੋਇਆ ਰਿਜ਼ਲਟ ਬਈ? ਦਿਨ ਦਿਹਾੜੇ ਨੌਜਵਾਨ ਮਾਰ ਦਿੱਤਾ ਉੱਥੇ ਆਮ ਆਦਮੀ ਪਾਰਟੀ ਦਾ ਹੀ। ਰੋਜ਼ਮਰਾ ਦੀ ਜ਼ਿੰਦਗੀ ਦੇ ਵਿੱਚ ਕਤਲੋ ਗਾਰਤ ਵਧੀ ਆ, ਕਤਲੋ ਗਾਰਤ ਕੱਲੀ ਨਹੀਂ ਵਧੀ, ਨਸ਼ਾ ਵਧਿਆ। ਤਿੰਨ ਔਰ ਅੱਠ ਸੀਨਪੁਰੇ ਚੌਂਕ ਤੋਂ ਲੈ ਕੇ ਬਿੱਟੇ ਭਗਤ ਤਾਈਂ ਇਹ ਸੜਕ ਬਣਨੀ ਆ ਔਰ ਇਹ ਤੇ ਕਰੀਬ ਛਪੰਜਾ ਲੱਖ ਰੁਪਇਆ ਲੱਗੇਗਾ। ਉਹਦਾ ਉਦਘਾਟਨ ਅੱਜ ਅਸੀਂ ਕੀਤਾ। ਔਰ ਪਹਿਲਾਂ ਇਹਦੇ ਵਿੱਚ ਮੈਂ ਚਾਹਾਂਗਾ, ਕਿਉਂਕਿ ਪਾਈਪ ਪੀਣ ਵਾਲੇ ਪਾਣੀ ਦੇ ਸਾਰੇ ਸ਼ਹਿਰ 'ਚ ਪੈ ਰਹੇ ਆ, ਉਹ ਪਹਿਲਾਂ ਸੜਕ ਬਾਅਦ 'ਚ ਬਣੇ, ਪਹਿਲਾਂ ਪਾਈਪ ਪੈਣ। ਸੋ ਦੋ ਇੱਕ ਤਿੰਨਾਂ ਦਿਨਾਂ 'ਚ ਪਾਈਪ ਦਾ ਵੀ ਕੰਮ ਚਾਲੂ ਹੋ ਜਾਊਗਾ। ਸੜਕ ਦਾ ਉਦਘਾਟਨ ਅਸੀਂ ਕਰ ਦਿੱਤਾ ਔਰ ਪਹਿਲਾਂ ਪਾਈਪ ਪੈਣਗੇ, ਉੱਪਰ ਉੱਪਰ ਸੜਕ ਬਣਦੀ ਜਾਏਗੀ। ਤੇ ਮੈਂ ਐਮਸੀ ਸਾਹਿਬ ਦੀ ਮਿਹਨਤ ਔਰ ਮੇਅਰ ਸਾਹਿਬ ਤੋਂ ਆਸ਼ੀਰਵਾਦ ਲਿਆ। ਦੋਵੇਂ ਐਮਸੀ ਸਾਹਿਬ ਨੇ, ਆਪਣੇ ਦੋ ਨੰਬਰ ਤੋਂ ਸਾਹੀ ਸਾਹਿਬ, ਸਾਡੇ ਮਨੀਸ਼ ਸ਼ਾਹ ਜੀ, ਮੇਅਰ ਸਾਹਿਬ ਦਾ ਤਾਂ ਆਪਣਾ ਹਲਕਾ। ਸੋ ਮੇਅਰ ਸਾਹਿਬ, ਕੰਮ ਵਧੀਆ ਹੋਣਾ ਚਾਹੀਦਾ, ਅਸੀਂ ਤਾਂ ਆਸ ਰੱਖਦੇ ਹਾਂ, ਲੋਕ ਵੀ ਤੁਹਾਡੇ ਤੋਂ ਇਹੀ ਆਸ ਰੱਖਦੇ। ਸਾਰਾ ਤੁਸੀਂ ਦੇਖਣਾ।
ਨਾਲੇ ਕਿੰਨੇ ਸਮੇਂ ਤੱਕ ਬਣ ਜੂਗੀ?
ਦੇਖੋ, ਸੜਕ ਬਣਦੇ ਬਣਦੇ ਦੋ ਤਿੰਨ ਮਹੀਨੇ ਤਾਂ ਲੱਗਦੇ ਹੀ ਆ। ਪਹਿਲਾਂ ਪੈਪ ਪਊਗਾ, ਫਿਰ ਪੈਪ ਦੀ ਜਿਹੜੀ ਮਿੱਟੀ ਉਹਨੂੰ ਕੁੱਟਿਆ ਜਾਊਗਾ, ਮਿੱਟੀ ਸੈਟਲ ਹੋਊਗੀ, ਫਿਰ ਉੱਪਰ ਦੀ ਆਪਾਂ ਸਾਰੀ ਸੜਕ ਬਣਾਵਾਂਗੇ। ਆਪਰੇਸ਼ਨ ਇੱਕ ਦਾ ਰਿਜ਼ਲਟ ਦੱਸੋ ਪਹਿਲਾਂ, ਕੀ ਹੋਇਆ ਰਿਜ਼ਲਟ ਬਈ? ਦਿਨ ਦਿਹਾੜੇ ਨੌਜਵਾਨ ਮਾਰ ਦਿੱਤਾ ਉੱਥੇ ਆਮ ਆਦਮੀ ਪਾਰਟੀ ਦਾ ਹੀ। ਫਿਰ ਆ ਤਰਨ ਤਾਰਨ ਕੱਲ ਦੇਖ ਲਓ ਕੀ ਹੋਇਆ। ਰੋਜ਼ਮਰਾ ਦੀ ਜ਼ਿੰਦਗੀ ਦੇ ਵਿੱਚ ਕਤਲੋ ਗਾਰਤ ਵਧੀ ਆ ਔਰ ਕਤਲੋ ਗਾਰਤ ਕੱਲੀ ਨਹੀਂ ਵਧੀ, ਨਸ਼ਾ ਵਧਿਆ, ਨਸ਼ਾ ਵਧਿਆ। ਜਿਹੜਾ ਅੱਜ ਸਾਡੇ ਆਮ ਆਦਮੀ ਪਾਰਟੀ ਵਾਲੇ ਆ, ਮੈਂ ਇਹਨਾਂ ਨੂੰ ਕਹਿਣਾ ਚਾਹੁੰਦਾ, ਫੋਟੋ ਖਿਚਾਉਣ ਤੋਂ ਪਹਿਲਾਂ, ਬਾਈਟ ਦੇਣ ਤੋਂ ਪਹਿਲਾਂ, ਲੋਕਾਂ ਜਾਣ ਤੋਂ ਪਹਿਲਾਂ ਆਪਣਾ ਆਲਾ ਦੁਆਲਾ ਦੇਖ ਲਿਆ ਕਰੋ। ਅਸ਼ਾਰ ਕੇ ਬੰਦੇ ਰੱਖੋ। ਇਹ ਨਹੀਂ ਦੇਣਾ ਮੈਂ, ਇਹ ਮੇਰੇ ਨਾਲ ਹੀ ਰਹੂਗਾ। ਬੀਬੀ ਸਾਡੀ ਮੇਅਰ ਹੈ, ਏਦਾਂ ਏਦਾਂ ਫੋਟੋ ਆਉਣੀ ਚਾਹੀਦੀ।
ਸਰਕਾਰ ਦਾ ਕਹਿਣਾ ਕਿ
ਇਹ ਤੁਸੀਂ ਦੱਸੋ ਫਿਰ, ਦੇ ਦਿਓ ਸਰਟੀਫਿਕੇਟ ਸਰਕਾਰ ਨੂੰ। ਰਾਣੇ ਨੂੰ ਕੀ ਪੁੱਛਣਾ, ਲੋਕਾਂ ਨੂੰ ਪੁੱਛੋ ਯਾਰ। ਗੱਲ ਹੈ, ਮੈਂ ਤਾਂ ਅੱਜ ਵੀ ਜਾ ਕੇ ਆਇਆ, ਪ੍ਰੈਸ ਕਾਨਫਰੰਸ ਕੀਤੀ, ਸ਼ਾਇਦ ਤੁਹਾਨੂੰ ਪਤਾ ਲੱਗ ਗਿਆ ਹੋਵੇ। ਮਹਾਮਹਿਮ ਗਵਰਨਰ ਸਾਹਿਬ ਪਦ ਯਾਤਰਾ ਕਰ ਰਹੇ। ਮੈਂ ਕਹਿੰਦਾ ਚੌਦਾਂ ਸਾਲ ਪਹਿਲਾਂ ਕਰਨੀ ਚਾਹੀਦੀ ਸੀ। ਅੱਜ ਤੱਕ ਬੱਚੇ ਬੱਚੇ ਨੂੰ ਪਤਾ ਕਿ ਨਸ਼ਾ ਵਿਕ ਰਿਹਾ, ਕਿੱਥੇ ਵਿਕ ਰਿਹਾ, ਇਹ ਵੀ ਪਤਾ। ਤੇ ਇਸ ਪਦ ਯਾਤਰਾ ਦਾ ਕੋਈ ਫਾਇਦਾ ਨਹੀਂ।
ਔਰ ਬੜਾ ਕੁਝ ਕਹਿ ਕੇ ਆਇਆ, ਤੁਹਾਨੂੰ ਕੱਲ੍ਹ ਸਵੇਰੇ ਪਤਾ ਲੱਗ ਜਾਏਗਾ। ਤੁਹਾਨੂੰ ਕਿਹਨੇ ਕਿਹਾ ਰਾਜਨੀਤੀ 'ਚ ਖਤਮ ਚੱਕਰ ਹੈ? ਰੱਖਣ, ਮੇਰੇ ਤੋਂ ਪੁੱਛ ਕੇ ਨਹੀਂ ਕਿਸੇ ਨੇ ਰੱਖਣਾ, ਲੇਕਿਨ ਜਿੱਥੇ ਤਾਈਂ ਉਹਨਾਂ ਦਾ ਪਦ ਯਾਤਰਾ ਦੇ ਵਿੱਚ ਹਿੱਸਾ ਲੈਣਾ, ਮਾ ਗਵਰਨਰ ਸਾਹਿਬ ਨੇ ਮੈਨੂੰ ਵੀ ਚਿੱਠੀ ਪਾਈ ਸੀ ਕਿ ਜੁਆਇਨ ਕਰ, ਮੇਰਾ ਦਿਲ ਨਹੀਂ ਕੀਤਾ। ਮੈਂ ਮੰਨਦਾ ਹੀ ਨਹੀਂ ਕਿ ਪਦ ਯਾਤਰਾ ਦੇ ਨਾਲ ਕੋਈ ਸੁਧਾਰ ਹੋ ਸਕਦਾ। ਇਹ ਤਾਂ ਲੋਕਾਂ ਦੀ ਅਟੈਂਸ਼ਨ ਕਤਲੋ ਗਾਰਤ, ਡਰੱਗ ਹੈ, ਬੇਰੋਜ਼ਗਾਰੀ, ਇਹਨਾਂ ਸਾਰੇ ਮੁੱਦਿਆਂ ਤੋਂ ਹਟਾਉਣ ਲਈ ਹੈ, ਡਿਵੈਲਪਮੈਂਟ। ਇਹ ਇਹ ਪਦ ਯਾਤਰਾ ਉਧਰ ਨੂੰ ਆ, ਪੋਲੀਟੀਕਲ ਸਾਡੇ ਸਾਨੂੰ ਯਾਰ ਜੇ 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 ਘਰ 'ਚ ਰੋਟੀ ਨਾ ਹੋਵੇ ਤੇ ਮੋਟਾ ਸੁਰਮਾ ਅੱਖਾਂ 'ਚ ਪਾ ਦਿਓ, ਬੱਚਾ ਉਹਨੂੰ ਮਲਦਾ ਮਲਦਾ ਸੌਂ ਜਾਂਦਾ, ਭੁੱਖ ਭੁੱਲ ਜਾਂਦਾ। ਸੋ ਸਾਡੇ ਨਾਲ ਤਾਂ ਉਹ ਹੋ ਰਿਹਾ, ਮਜ਼ਾਕ ਕਰ ਰਿਹਾ।
ਰਾਣਾ ਜੀ, ਸੋਸ਼ਲ ਮੀਡੀਆ ਤੇ ਇੱਕ ਪੋਸਟ ਵਾਇਰਲ ਹੋ ਰਹੀ ਹੈ, ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਸ 'ਚ ਬੀਜੇਪੀ ਨੂੰ ਵੀਹ ਸੌ ਸਤਾਈ ਦੀਆਂ ਚੋਣਾਂ ਵਿੱਚ ਬਹੁਮਤ ਦੇ ਨਜ਼ਦੀਕ ਦਿਖਾਇਆ ਜਾ ਰਿਹਾ ਔਰ ਇਹ ਸਥਾਨਕ ਬੀਜੇਪੀ ਦੇ ਆਗੂਆਂ ਨੂੰ ਵੀ ਉਹ ਸ਼ੇਅਰ ਕਰ ਰਹੇ ਲਗਾਤਾਰ।
ਦੇਖੋ, ਸਤਾਈ ਚ ਬੜੀ ਦੇਰ ਆ, ਹੁਣੀ ਤੋਂ ਟਿੱਪਣੀ ਕੋਈ ਗੱਲ ਕਿਸੇ ਦੇ ਉਲਟ ਬੋਲਣ ਦੀ ਲੋੜ ਕੀ ਹੈ ਯਾਰ? ਲੋਕ ਸਿਆਣੇ ਆ, ਉਹਨਾਂ ਨੇ ਬੰਦੇ ਨੂੰ ਵੇਖ ਕੇ ਵੋਟਾਂ ਪਾਉਣੀਆਂ ਨੇ, ਪਾਰਟੀ ਨੂੰ ਵੇਖ ਕੇ ਪਾਉਣੀਆਂ। ਪੰਜਾਬ ਨੂੰ ਕਤਲੋ ਗਾਰਤ ਤੋਂ ਕੌਣ ਬਚਾ ਸਕਦਾ? ਅੱਜ ਇਹ ਕਤਲ ਹੋ ਰਿਹਾ, ਡਰੱਗ ਵਿਕ ਰਹੀ ਆ, ਹਾਂਜੀ, ਤੇ ਭਾਰਤ ਸਰਕਾਰ ਸੈਂਟਰ 'ਚ ਆ, ਕਿਹਦੀ ਆ? ਬੀਜੇਪੀ ਦੀ ਆ। ਤੇ ਇੱਥੇ ਕਿਹੜੀ ਸਰਕਾਰ ਆ? ਆਮ ਆਦਮੀ ਪਾਰਟੀ ਦੀ ਆ। ਇਹਨਾਂ ਸਾਰੀਆਂ ਗੱਲਾਂ ਨੂੰ ਦੇਖਦੇ ਹੋਏ ਲੋਕ ਵੋਟਾਂ ਪਾਉਣਗੇ। ਤੇ
ਕੀ ਇਹ ਪੇਡ ਸਰਵੇ ਹੋ ਸਕਦੇ ਨੇ?
ਯਾਰ, ਇੱਥੇ ਸਭ ਕੁਝ ਸੰਭਵ ਆ, ਸਭ ਕੁਝ ਸੰਭਵ ਆ। ਹਾਲੇ ਤਾਂ ਕੁਝ ਵੀ ਨਹੀਂ ਹੋਇਆ, ਹਾਲੇ ਤਾਂ ਸਾਲ ਪਿਆ ਯਾਰ, ਕੀ ਕੁਝ ਇਹਨਾਂ ਨੇ ਕਰਨਾ ਇਹ ਇਹ ਜਾਣ।